ਅੱਜ ਤੋਂ ਕੁਝ ਦਿਨ ਪਹਿਲਾਂ ਪਿੰਡ ਵਰਾਣਾ ਦੀ ਪੰਚਾਇਤ ਦੇ ਉੱਤੇ ਐਲੀਗੇਸ਼ਨ ਲੱਗੇ ਸੀ ਕਿ ਉਹਨਾਂ ਨੇ ਸਕੂਲ ਟੀਚਰ ਨੂੰ ਜਿਹੜਾ ਕੁੱਟ ਕੇ ਉਹ ਭਜਾ ਦਿੱਤਾ ਗਿਆ। ਅੱਜ ਸਮੂਹ ਸੰਗਤ ਅਤੇ ਪੰਚਾਇਤ ਮੈਂਬਰ, ਸਰਪੰਚ ਸਾਰੇ ਜਿਹੜੇ ਇਕੱਠੇ ਹੋ ਕੇ ਆਪਣੇ ਪੱਖ ਨੂੰ ਦੱਸਣ ਵਾਸਤੇ ਪਿੰਡ ਵਰਾਣਾ ਦੇ ਵਿੱਚ ਇਕੱਠ ਕੀਤਾ ਹੈ। ਆਓ ਜਾਣਦੇ ਹਾਂ ਇਹਨਾਂ ਤੋਂ ਇਹਨਾਂ ਦਾ ਪੱਖ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਨਾਮ ਜੀ?
ਸੁਖਵਿੰਦਰ ਸਿੰਘ।
ਅੱਛਾ ਜੀ, ਜਿਹੜੇ ਤੁਹਾਡੇ ਪੰਚਾਇਤ ਦੇ ਉੱਤੇ ਐਲੀਗੇਸ਼ਨ ਲੱਗੇ ਆ ਕਿ ਇਹਨਾਂ ਨੇ ਮਾਸਟਰ ਨੂੰ ਕੁੱਟ ਕੇ ਭਜਾਤਾ, ਉਹ ਕਿੰਨਾ ਕੁ ਸੱਚ ਆ?
ਉਹ ਵੇਖੋ ਜੀ, ਉਹ ਸਾਰਾ ਇਹਨਾਂ ਨੇ ਗਲਤ ਵੀਡੀਓ ਬਣਾ ਕੇ ਤੇ ਜੋ ਇਹਨਾਂ ਦੇ ਆਪਣੇ ਮਾਸਟਰ ਨੇ ਜਿਨ੍ਹਾਂ ਕੋਲ ਬੁਲਾਇਆ ਵਾ ਤੇ ਵਿਰੋਧੀ ਪਾਰਟੀ ਨੇ ਰਲ ਕੇ ਤੇ ਇਹਨਾਂ ਕੋਲ ਬੁਲਾਇਆ ਗਿਆ ਵਾ ਵੀ ਇਹ ਦੂਜਾ ਤੇ ਇਹਨਾਂ ਕੋਲੋਂ ਗਲਤ ਬੁਲਾਇਆ ਗਿਆ ਤੇ ਪੈਸੇ ਦੇ ਕੇ।
ਠੀਕ ਹੈ ਜੀ।
ਤੇ ਇਹਨਾਂ ਨੇ ਮਤਲਬ ਪੰਚਾਇਤ ਦੇ ਵਰਖਲਾਫ ਤੇ ਮੌਕੇ ਦੀ ਸਰਕਾਰ ਦੇ ਵਰਖਲਾਫ ਇਹਨਾਂ ਨੇ ਬਹੁਤ ਜ਼ਿਆਦਾ ਗਲਤ ਬੋਲਿਆ ਉਹਦੇ ਵਿੱਚ, ਤੇ ਜਿਹਦੇ ਵਿੱਚ ਪੰਚਾਇਤ ਦਾ ਕੋਈ ਕਸੂਰ ਨਹੀਂ। ਮਾਸਟਰ ਨੂੰ ਪੰਚਾਇਤ ਨੇ ਨਹੀਂ ਕੱਢਿਆ, ਉਹ ਆਪਣਾ ਸ਼ਰਮ ਦਾ ਮਾਰਿਆ ਗਿਆ ਵਾ। ਉਹਨੇ ਇੱਥੇ ਸਾਡੇ ਪਿੰਡ ਦੇ ਨਗਰ ਦੀਆਂ ਧੀਆਂ ਭੈਣਾਂ, ਉਹਨਾਂ ਨੂੰ ਉਹਨੇ ਗਲਤ ਬੋਲਿਆ, ਲਫ਼ਜ਼ ਗਲਤ ਬੋਲੇ ਤੇ ਉਹਨਾਂ ਦਾ ਕਰਕੇ ਜਦੋਂ ਪੰਚਾਇਤ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨਾਂ ਨੂੰ ਗਲਤ ਕਿਉਂ ਬੋਲਿਆ, ਉਸ ਤੋਂ ਬਾਅਦ ਉਹਨਾਂ ਨੇ ਜਵਾਬ ਦਿੱਤਾ ਉਹਨਾਂ ਨੂੰ ਵੀ ਮੈਂ ਬੋਲਿਆ ਵਾਂ ਤੇ ਉਹ ਬਾਹਰ ਆਇਆ ਇੱਥੇ ਗਲੀ ਦੇ ਵਿੱਚ ਤੇ ਮੇਰੇ ਨਾਲ ਬਾਹਰ ਆਣ ਕੇ ਵੇਖ ਲਓ। ਪੰਚਾਇਤ ਚਲੇ ਗਈ ਆ, ਪੰਚਾਇਤ ਘਰ ਚਲ ਗਈ ਆ। ਉਸ ਤੋਂ ਬਾਅਦ ਜਿਹੜੇ ਨੌਜਵਾਨ ਆਏ ਕੁਛ, ਉਹਨਾਂ ਨੇ ਪੁੱਛਿਆ ਵੀ ਤੁਸੀਂ ਕਿਉਂ ਸਾਡੀ ਧੀ ਭੈਣ ਨੂੰ, ਤੁਸੀਂ ਸਾਡੀ ਤਾਈ ਚਾਚੀ ਨੂੰ ਕਿਉਂ ਗਲਤ ਬੋਲਿਆ? ਤੇ ਉਹਨੇ ਆਖਿਆ ਮੇਰੇ ਨਾਲ ਬਾਹਰ ਆਣ ਕੇ ਵੇਖ ਲਓ। ਬਾਹਰ ਆਣ ਕੇ ਉਹਨੇ ਥਾਪੀ ਮਾਰੀ ਆ। ਥਾਪੀ ਮਾਰ ਕੇ ਤੇ ਸਾਰੇ ਨਗਰ ਨੂੰ ਉਹਨੇ ਆਖਿਆ ਵੀ ਮੈਂ ਪਿੰਡ ਦਾ ਜਵਾਈ, ਨਗਰ ਦਾ ਜਵਾਈ। ਉਹ ਮੌਕੇ ਤੇ ਨੌਜਵਾਨਾਂ ਕੋਲ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਇਹਨੇ ਕਾਚੂ ਕੱਢ ਕੇ ਤੇ ਉਹਨੇ ਆਪਣੇ ਉਹਨਾਂ ਦੇ ਮੁੰਡਿਆਂ ਤੇ ਵਾਰ ਕਰਨ ਲੱਗਾ ਤੇ ਹੱਥੋਂ ਪਾਈ ਹੋਏ ਆ ਨੌਜਵਾਨ ਤੇ ਮਾਸਟਰ।
ਇਸ ਸੰਬੰਧੀ ਤੁਸੀਂ ਸ਼ਿਕਾਇਤ ਵੀ ਥਾਣਾ ਦੇ ਵਿੱਚ ਦਰਜ ਕਰਾਈ ਆ?
ਹਾਂਜੀ, ਸ਼ਿਕਾਇਤ ਦਰਜ ਕਰਾਈ ਆ।
ਉਹਦੀ ਕੋਈ ਕਾਪੀ ਵਗੈਰਾ?
ਉਹਦੀ ਕਾਪੀ ਵਗੈਰਾ ਵੀ ਸਾਡੇ ਕੋਲ ਕਾਪੀਆਂ ਵੀ ਹੈਗੀਆਂ ਤੇ ਉਹਦੀ ਬਦਲੀ ਵਾਸਤੇ ਵੀ ਅਸੀਂ ਬੀਓ ਨੂੰ ਕਿਹਾ ਤੇ ਉਹਦੀ ਬਦਲੀ ਵੀ ਨਹੀਂ ਹੋਈ।
FIR ਦੀ ਕਾਪੀ?
FIR ਦੀ ਕਾਪੀ ਵੀ ਸਾਡੇ ਕੋਲ ਹੈਗੀ ਆ।
ਉਹ ਮੈਡੀਕਲ ਤੇ ਆ।
ਤੇ ਉਹ ਆਪਣਾ ਮੈਡੀਕਲ ਲਿਖਾ ਕੇ ਤੇ ਘਰੇ ਰਹਿਣ ਡਿਆ ਤੇ ਆਪਣਾ ਜੋ ਸਕੂਲ ਦਾ ਪੈਸਾ ਵਾ ਉਹਨੇ ਸਕੂਲ ਦੇ ਉੱਤੇ ਨਹੀਂ ਲਾਉਣ ਡਿਆ। ਸਾਡੇ ਸਕੂਲ ਦੀ ਹਾਲਤ ਵੇਖੋ ਕਿੱਡੀ ਖਰਾਬ ਆ। ਸਕੂਲ ਦੇ ਉੱਤੇ ਨਾ ਉਹਨਾਂ ਨੇ ਕਲੀ ਕੀਤੀ ਆ, ਨਾ ਉਹਨਾਂ ਨੇ ਆਹ ਘਾਹ ਮਾਰਿਆ, ਨਾ ਉਹ ਸਫਾਈ ਕਰਾਉਂਦਾ। ਜਿਹੜਾ ਪੈਸਾ ਵਾ ਉਹ ਗਲਤ ਪੈਸਾ ਵਰਤੋਂ ਕਰਦਾ ਆ। ਜਿਨ੍ਹਾਂ ਕੋਲ ਉਹਨਾਂ ਨੇ ਵੀਡੀਓ ਪਵਾਈ ਆ, ਉਹਨਾਂ ਨੂੰ ਕਿਸੇ ਨੂੰ ਏਸੀ ਲਵਾ ਕੇ ਦੇਣ ਡਿਆ ਤੇ ਕਿਸੇ ਨੂੰ ਉਹ ਦੂਸਰਾ ਪੈਸੇ ਦੇ ਰਿਹਾ। ਇੱਕ ਸਾਡੇ ਉਹ ਆਪਣਾ ਖੜਕ ਸਿੰਘ ਗੋਸਾ, ਉਹਦੇ ਘਰ ਦੀ, ਉਹਦੇ ਮੁੰਡੇ ਦਾ ਇਹਨੇ ਦੰਦ ਤੋੜਿਆ ਸੀ, ਚਪੇੜ ਮਾਰ ਕੇ ਦੰਦ ਤੋੜਿਆ ਉਹਦਾ। ਉਸ ਤੋਂ ਬਾਅਦ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ ਤੇ ਉਹਨੂੰ 10,000 ਰੁਪਈਆ ਦੇ ਕੇ ਉਹਦੇ ਨਾਲ ਇਹਨਾਂ ਰਾਜੀਨਾਮਾ ਕਰ ਲਿਆ। ਉਸ ਤੋਂ ਬਾਅਦ ਇਹਨਾਂ ਨੇ ਹੋਰ ਸਾਡੇ ਹਰਨੰਦਨ ਸਿੰਘ ਇੱਥੇ ਆ, ਉਹਨਾਂ ਦੇ ਘਰ ਦੇ ਨੂੰ ਚੇਅਰਮੈਨ ਬਣਾਇਆ ਤੇ ਉਹਦੇ ਵੀ ਸਾਈਨ ਕਰਾ ਕੇ ਗਲਤ ਪੈਸੇ ਕਢਾਉਂਦਾ ਤੇ ਪੈਸਿਆਂ ਦੀ ਗਲਤ ਵਰਤੋਂ ਕਰਦਾ। ਹੋਰ ਇੱਥੇ ਆਪਣੇ ਹਰਜੀਤ ਸਿੰਘ ਬੀਤਾ, ਉਹਨੂੰ ਵੀ ਪੈਸੇ ਦੇ ਕੇ ਇਹਨਾਂ ਨੇ ਤੇ ਉਹਦੇ ਕੋਲ ਵੀ ਗਲਤ ਬੁਲਾਇਆ ਗਿਆ ਪੰਚਾਇਤ ਦੇ ਵਰਖਲਾਫ ਤੇ ਸਰਕਾਰ ਦੇ ਵਰਖਲਾਫ।
ਇਹ ਸਾਰੇ ਸਬੂਤ ਨੇ ਜੀ ਜੋ ਇੱਕ ਸਕੂਲ ਟੀਚਰ ਦੇ ਖਿਲਾਫ ਸਮੂਹ ਪੰਚਾਇਤ ਵੱਲੋਂ ਜਿਹੜੇ ਉਹ ਲਗਾਏ ਗਏ ਨੇ।
ਹਾਂਜੀ।
ਇਹ ਬਿਲਕੁਲ ਦਰੁਸਤ ਨੇ। ਇਹਦੇ ਵਿੱਚ ਪਾਇਆ ਗਿਆ ਕਿ ਸਕੂਲ ਟੀਚਰ ਦੇ ਉੱਤੇ FIR ਦਰਜ ਕੀਤੀ ਗਈ ਆ ਸਰਹਾਲੀ ਥਾਣਾ ਵਿਖੇ।
ਹਾਂਜੀ।
ਤੇ ਸਮੂਹ ਨਗਰ ਪੰਚਾਇਤ ਜਿਹੜੀ ਇਸ ਵਕਤ ਸਾਡੇ ਨਾਲ ਹੈ, ਮੌਜੂਦ ਹੈ। ਅਸੀਂ ਹੋਰ ਵੀ ਵੀਰਾਂ ਦੇ ਨਾਲ ਗੱਲ ਕਰਨੀ ਚਾਹਾਂਗੇ। ਹਾਂਜੀ ਵੀਰ ਜੀ, ਕੀ ਨਾਮ ਆ?
ਮੇਰਾ ਨਾਮ ਜੀ ਜਸਵੰਤ ਸਿੰਘ।
ਕੀ ਪੰਚਾਇਤ ਦੇ ਵਿੱਚ ਕੀ ਅਹੁਦਾ ਤੁਹਾਡਾ?
ਪੰਚਾਇਤ ਦੇ ਵਿੱਚ ਮੈਂ ਇਸ ਟਾਈਮ ਮੌਜੂਦਾ ਮੈਂਬਰ ਹਾਂ ਤੇ ਪਿੰਡ ਦੀ ਸਰਪੰਚੀ ਕਰ ਰਿਹਾ ਵਾਂ।
ਹਾਂਜੀ, ਤੇ ਇਹ ਜੋ ਮਾਸਟਰ ਵੱਲੋਂ ਐਲੀਗੇਸ਼ਨ ਲਾਏ ਗਏ ਆ ਕਿ ਮੈਨੂੰ ਜਿਹੜਾ ਕੁੱਟ ਕੇ ਇੱਥੋਂ ਭਜਾਇਆ ਗਿਆ ਵਾ, ਉਹ ਕਿੰਨੇ ਕੁ ਸੱਚ?
ਨਹੀਂ ਜੀ, ਇਹ ਤੇ ਜਰਾਸਰ ਝੂਠ ਆ। ਪੰਚਾਇਤ ਨੇ ਮਾਸਟਰ ਨੂੰ ਕੁਝ ਨਹੀਂ ਕਿਹਾ। ਮਾਸਟਰ ਆਪਣੀ ਗਲਤ ਹਰਕਤਾਂ ਕਰਕੇ, ਪੰਚਾਇਤ ਨੇ ਜਦੋਂ ਪੁੱਛਿਆ ਆਣ ਕੇ, ਉਹ ਕਹਿ ਰਿਹਾ ਕਿ ਮੈਨੂੰ ਮੌਜੂਦਾ ਜਿਹੜੀ ਪੰਚਾਇਤ ਆ ਮੈਨੂੰ ਲਿਖਤੀ ਰੂਪ ਦੇ ਵਿੱਚ ਦਿਓ। ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਇਹਨਾਂ ਨੂੰ ਗਲਤ ਕਿਉਂ ਕਿਹਾ ਵਾ। ਤੇ ਬਾਅਦ ਵਿੱਚ ਮਤਲਬ ਜਿਹੜੀ ਆਂਗਣਵਾੜੀ ਹੈਲਪਰ ਤੇ ਵਰਕਰ ਆ, ਉਹਨਾਂ ਨੇ ਕਿਹਾ ਕਿ ਅਸੀਂ ਡੀਓ ਸਾਹਿਬ ਨੂੰ ਮਿਲਣਾ ਤੇ ਇਹਨੇ ਗਲਤ ਹਰਕਤ ਕੀਤੀ ਆ। ਮੈਂ ਡੀਓ ਸਾਹਿਬ ਨੂੰ ਮਿਲਣ ਵਾਸਤੇ ਗਿਆ ਵਾਂ ਤੇ ਇਹ ਬੰਦਾ ਟੀਚਰ ਜਿਹੜਾ ਬਾਹਰ ਆਣ ਕੇ ਮੁੰਡਿਆਂ ਦੇ ਚਾਕੂ ਮਾਰਨ ਪਿਆ, ਉਹ ਚਾਕੂ ਇਹਨਾਂ ਮੁੰਡਿਆਂ ਦੇ ਕੋਲ ਪਿਆ ਜੀ। ਉਹ ਕਹਿੰਦਾ ਵੀ ਤੁਸੀਂ ਸਕੂਲ ਦੇ ਵਿੱਚ ਕਿਉਂ ਆਏ ਜੇ, ਸਕੂਲ ਦਾ ਮਾਲਕ ਮੈਂ ਆ, ਮੈਂ ਵਰਾਣੇ ਪਿੰਡ ਦਾ ਪੂਰੇ ਦਾ ਜਵਾਈ ਹਾਂ।
ਇੰਨੀਆਂ ਗਲਤ ਹਰਕਤਾਂ ਕਰਨ ਦੇ ਬਾਵਜੂਦ ਵੀ ਤੁਸੀਂ ਮਤਲਬ ਕਿ ਉਹਨੂੰ ਬਰਦਾਸ਼ਤ ਕੀਤਾ ਤੇ ਤੁਹਾਡੀ ਬਹੁਤ ਵਧੀਆ ਸੋਚ ਆ, ਲੇਕਿਨ ਜੋ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਆ ਉਹ ਤੁਸੀਂ ਕਰਵਾਉਣੀ ਚਾਹੁੰਦੇ ਜੀ?
ਹਾਂਜੀ, ਅਸੀਂ ਦੇਖੋ ਡੀਓ ਸਾਹਿਬ ਕੋਲ ਵੀ ਗਏ ਆ, ਡੀਓ ਦੇ ਕੋਲ ਵੀ ਗਏ ਆ। ਪਹਿਲਾਂ ਵੀ ਮੰਤਰੀ ਸਾਹਿਬ ਨੂੰ ਅਸੀਂ ਦੱਸਿਆ ਸੀ ਤੇ ਇਹਦੀ ਬਦਲੀ ਕਰਨ ਵਾਸਤੇ ਦੱਸੀ ਤੇ ਮੁੜ ਕੇ ਜਿਹੜਾ ਮਨਜਿੰਦਰ ਸਿੰਘ ਐਮਐਲਏ ਆ ਲਾਲਪੁਰੇ ਤੋਂ, ਉਹਨਾਂ ਦਾ ਫੋਨ ਗਿਆ ਡੀਓ ਨੂੰ ਤੇ ਇਹ ਬਦਲੀ ਉਹਦੀ ਰੋਕੀ ਆ। ਦੁਬਾਰੇ ਫਿਰ ਇਹਨੇ ਹਰਕਤ ਕੀਤੀ ਆ ਛੇੜਛਾੜ ਦੀ। ਪਹਿਲਾਂ ਇਹਨਾਂ ਨੇ ਇੱਕ ਆਪਣੇ ਪਿੰਡ ਦੇ ਵਿੱਚੋਂ ਆਪਣੇ ਪੋਤਰੇ ਨੂੰ ਛੱਡਣ ਆਈ ਆ ਜਨਾਨੀ, ਉਹਨੂੰ ਗਲਤ ਬੋਲਿਆ, ਕਹਿੰਦਾ ਕਿ ਤੂੰ ਠੁਮਕੇ ਮਾਰ ਮਾਰ ਕੇ ਤੁਰਦੀ ਆ। ਤੇ ਉਹਨਾਂ ਨੇ ਜਦੋਂ ਸਾਨੂੰ ਦੱਸਿਆ, ਸਾਨੂੰ ਯਕੀਨ ਨਹੀਂ ਆ ਰਿਹਾ। ਜਦੋਂ ਅਸੀਂ ਆਣ ਕੇ ਸਕੂਲੇ ਦੀ ਹਰਕਤ ਦੇਖੀ ਤੇ ਸਾਨੂੰ ਫਿਰ ਪਤਾ ਲੱਗਾ ਕਿ ਮਾਸਟਰ ਗਲਤ ਹੈ। ਉਹ ਪਰਿਵਾਰ ਵੀ ਇੱਥੇ ਸ਼ਾਮਲ ਆ, ਉਹਨਾਂ ਕੋਲੋਂ ਵੀ ਤੁਸੀਂ ਪੁੱਛ ਸਕਦੇ ਜੀ।
ਧੰਨਵਾਦ ਜੀ। ਇਹ ਸਨ ਮੌਜੂਦਾ ਮੈਂਬਰ ਪੰਚਾਇਤ, ਜਿਨ੍ਹਾਂ ਨੇ ਆਪਣਾ ਪੱਖ ਰੱਖਿਆ ਔਰ ਵਧੀਆ ਚੰਗੇ ਤਰੀਕੇ ਦੇ ਨਾਲ ਪੱਖ ਰੱਖਿਆ, ਔਰ ਇਹਨਾਂ ਨੇ ਇਹ ਦੱਸਿਆ ਕਿ ਮਾਸਟਰ ਦੀਆਂ ਗਲਤ ਹਰਕਤਾਂ ਦੇ ਕਾਰਨ ਉਹਨੂੰ ਮਤਲਬ ਕਿ ਸਕੂਲ ਦੇ ਵਿੱਚੋਂ ਅਸੀਂ ਜਿਹੜਾ ਉਹ ਨਹੀਂ ਲਿਆਉਣਾ ਚਾਹੀਦੇ ਦੁਬਾਰਾ। ਇਸ ਤੋਂ ਵਧੀਆ ਹੈ ਕਿ ਕੋਈ ਮਤਲਬ ਕਿ ਵਧੀਆ ਟੀਚਰ ਉਹਦੀ ਜਗ੍ਹਾ ਤੇ ਆਵੇ ਜੋ ਬੱਚਿਆਂ ਦਾ ਚੰਗਾ ਭਵਿੱਖ ਸਵਾਰ ਸਕੇ। ਸਮੂਹ ਮੈਂਬਰ ਪੰਚਾਇਤ ਅਤੇ ਵਰਾਣੇ ਦੇ ਲੋਕਾਂ ਦੇ ਵੱਲੋਂ ਜਿਹੜੇ ਮਾਸਟਰ ਤੇ ਐਲੀਗੇਸ਼ਨ ਲਾਏ ਗਏ ਆ ਉਹ ਬਿਲਕੁਲ ਸੱਚ ਨੇ। ਇਹ ਸਾਬਤ ਕਰਨ ਵਾਸਤੇ ਸਾਡੇ ਕੋਲ ਨਗਰ ਵਰਾਣਾ ਦੀਆਂ ਸਮੂਹ ਔਰਤਾਂ, ਜਿਨ੍ਹਾਂ ਦੇ ਵਿੱਚ ਜੋ ਕੁਝ ਮੁਖੀ ਨੇ, ਉਹ ਵੀ ਸਾਨੂੰ ਦੱਸਣਗੀਆਂ ਕਿ ਮਤਲਬ ਕਿ ਇਸ ਮਾਸਟਰ ਦੀਆਂ ਗੰਦੀਆਂ ਹਰਕਤਾਂ ਦੇ ਕਾਰਨ ਉਹਨੂੰ ਸਕੂਲ ਦੇ ਵਿੱਚੋਂ ਦੂਰ ਦੁਰੇਡੇ ਬਦਲੀ ਕਰਵਾਈ ਗਈ ਆ। ਹਾਂਜੀ, ਕੀ ਨਾਮ ਹੈ? ਇਹ ਜੋ ਮਾਸਟਰ ਸੀਗਾ ਸਕੂਲ ਦੇ ਵਿੱਚ, ਕੀ ਉਹ ਵਧੀਆ ਆਦਮੀ ਸੀ?
ਸਾਡੇ ਵਾਸਤੇ ਨਹੀਂ ਵਧੀਆ। ਸਾਡੇ ਨਾਲ ਜਦੋਂ ਆਉਂਦਾ, ਮੇਰੇ ਨਾਲ ਤੀਜੀ ਚੌਥੀ ਵਾਰ ਉਹ ਲੜਿਆ। ਆਉਂਦਿਆਂ ਮੈਨੂੰ ਡਹਿ ਪਿਆ, ਮੋਟਰਸਾਈਕਲ ਤੋਂ ਉਤਰਦੇ ਹੀ ਬੋਲਣ ਡਹਿ ਪਿਆ। ਮੁੜ ਕੇ ਜਦੋਂ ਮੈਨੂੰ ਇਹ ਵੱਧ ਘੱਟ ਹਾਂਜੀ ਹਾਂਜੀ, ਕਰਦਾ, ਗਲਤ ਹਰਕਤਾਂ ਕਰਦਾ।
ਕੀ ਉਹ ਕੋਈ ਗਾਲੀ ਗਲੋਚ ਵੀ ਕਰਦਾ ਸੀ?
ਮੈਨੂੰ ਜਦੋਂ ਇਹ ਬੋਲਿਆ ਵੱਧ ਘੱਟ ਤੇ ਮੇਰੀ ਮੈਡਮ ਉੱਠ ਕੇ ਗਈ ਤੇ ਮੁੜ ਕੇ ਮੈਡਮ ਦੁਆਲੇ ਹੋ ਗਿਆ, ਉਹਨੂੰ ਬੋਲਣ ਡੈ ਪਿਆ, ਵੱਧ ਘੱਟ ਬੋਲਣ ਡੈ ਪਿਆ। ਤੇ ਅਸੀਂ ਮੁੜ ਕੇ ਭੱਜ ਕੇ ਮੈਂ ਗਈ, ਨਾਲ ਪੰਚਾਇਤ ਵੱਲ ਗਈ ਆ, ਸਾਡੇ ਨਾਲ ਪੰਚਾਇਤ ਆਈ ਆ। ਉਹ ਕਹਿੰਦੇ ਵੀ ਆਓ ਇੱਥੇ ਨਹੀਂ, ਇਹਨਾਂ ਨੂੰ ਵੱਧ ਘੱਟ ਬੋਲਿਆ, ਪੰਚਾਇਤ ਵਾਲਿਆਂ ਨੂੰ ਵੱਧ ਘੱਟ ਬੋਲਿਆ। ਤੇ ਇਹਨਾਂ ਨੇ ਜਦੋਂ ਆਖਿਆ ਵੀ ਆ ਜਾਓ ਉੱਥੇ ਨਿਬੜਦੇ ਹਾਂ ਆਪਾਂ, ਉੱਥੇ ਜਾਂਦੇ ਹੁਣ ਪਰਚਾ ਦੇ ਕੇ ਆਉਣਾ। ਫਿਰ ਅਸੀਂ ਪਰਚਾ ਦੇ ਕੇ ਨਾਲ ਸਾਡੀ ਪੰਚਾਇਤ ਗਈ ਆ। ਪੰਚਾਇਤ ਨੇ ਕਿਸੇ ਬੰਦੇ ਨੂੰ ਮਾੜੀ ਚੰਗੀ ਨਹੀਂ, ਨਾ ਉਹਨੂੰ ਹੱਥ ਲਾਇਆ ਨਾ ਕਿਸੇ ਨੂੰ ਨਹੀਂ ਲਾਇਆ। ਬਾਹਰ ਵਿੱਚ ਇਹ ਮੁੰਡੇ ਖਲੋਤੇ ਬਾਹਰ ਵੇਖਣ ਡਏ ਸੀ ਕਿਤੇ, ਉਹ ਤਾਂ ਉਦੋਂ ਵੀ ਵੇਖੀ, ਵੀਡੀਓ ਬਣਾਈ ਇਹਦੀ, ਜਦੋਂ ਮੇਰੇ ਨਾਲ ਲੜਨ ਡਿਆ ਸਾਡੇ ਨਾਲ, ਵੀਡੀਓ ਉਦੋਂ ਬਣਾਈ ਉਹਨਾਂ ਕੋਲ ਆ। ਇਹ ਉਦੋਂ ਇਹ ਇਹਨਾਂ ਨਾਲ ਲੜਿਆ, ਬਾਅਦ ਵਿੱਚ ਇਹਨਾਂ ਦਾ ਇੱਥੇ ਭੈਣ ਮੰਗਦੇ ਜੇ ਇਹ, ਤੂੰ ਆਂਦੇ ਬਾਹਰ ਆ ਜਾ ਇਹ। ਤੇ ਜਦੋਂ ਉਹ ਬਾਹਰ ਆਇਆ ਮੁੜ ਕੇ ਉਹਨਾਂ ਨੇ ਆਂਦੇ ਆ ਜਾ ਫਿਰ ਜਵਾਈ ਬਣੂ। ਆਂਦਾ ਮੈਂ ਇੱਥੋਂ ਦਾ ਜਵਾਈ ਹਾਂ।
ਤੇ ਮੈਂ ਹਾਂਜੀ
ਸੁਣਨ ਦੇ ਵਿੱਚ ਆਇਆ ਕਿ ਕੁਛ ਨੇ ਲੇਡੀ ਦੇ ਨਾਲ ਗਲਤ ਹਰਕਤਾਂ ਵੀ ਕੀਤੀਆਂ।
ਕਰਦਾ ਹੀ ਕਰਦਾ। ਮੈਂ ਜਦੋਂ ਮੇਰੀ ਮੈਡਮ ਇੱਥੇ ਨਹੀਂ ਨਾ ਹੁੰਦੀ ਤੇ ਆਣ ਕੇ ਅੰਦਰ ਵੜ ਜਾਂਦਾ ਸੀ, ਚੁੱਪ ਕੀਤਾ ਹੀ, ਭਾਵੇਂ ਮੈਂ ਇਕੱਲੀ ਬੈਠੀ ਭਾਵੇਂ ਨਿਆਣੇ ਬੈਠੇ, ਇਹ ਵੀਡੀਓ ਬਣਾਉਂਦਾ ਰਹਿੰਦਾ ਕਮਰੇ ਦੇ ਵਿੱਚ ਆਣ।
ਵੀਡੀਓ ਬਣਾਉਣ ਦਾ ਕਾਰਨ ਕੀ ਸੀ?
ਨਹੀਂ ਪਤਾ ਨਹੀਂ ਵੀ ਮੈਡਮ ਕਰਕੇ ਗਈ ਕਰਕੇ ਬਣਾਉਂਦਾ ਵੀ ਉਹ ਡਿਊਟੀ ਤੇ ਆਪਦੀ ਤੇ ਜਾਂਦੀ, ਕਈ ਵਾਰ ਨੌਸ਼ਹਿਰੇ ਵੀ ਜਾਣਾ ਪੈਂਦਾ, ਕਿਤੇ ਕਿਤੇ ਵੀ ਜਾਣਾ ਪੈਂਦਾ ਸੀ। ਉਸ ਤਰ੍ਹਾਂ ਇਸ ਤਰ੍ਹਾਂ ਆਣ ਕੇ ਇਹਦਾ ਫਰਜ਼ ਨਹੀਂ ਹੈਗਾ। ਲੜਦਾ ਜਦੋਂ ਲੜਦਾ ਸੀ ਮੇਰੇ ਗਲ ਪੈਂਦਾ ਸੀ, ਗਲ ਹੀ ਪੈਂਦਾ ਸੀ।
ਜੇ ਕੁੱਲ ਮਿਲਾ ਕੇ ਕਹੀਏ ਕਿ ਇਹ ਕਰੈਕਟਰ ਦਾ ਚੰਗਾ ਬਣਦਾ ਨਹੀਂ ਆ ਤੇ ਮਤਲਬ ਕਿ ਇਹਦੇ ਚ ਕੋਈ ਅਤਕਥਨੀ ਤਾਂ ਨਹੀਂ?
ਨਾ।
ਕੀ ਤੁਸੀਂ ਮਤਲਬ ਕਿ ਸਮੂਹ ਨਗਰ ਵਰਾਣਾ ਦੁਬਾਰਾ ਉਸ ਮਾਸਟਰ ਨੂੰ ਆਪਣੇ ਸਕੂਲ ਦੇ ਵਿੱਚ ਲਿਆਉਣਾ ਚਾਹੁੰਦੇ ਜੇ?
ਨਹੀਂ, ਅਸੀਂ ਨਹੀਂ ਲਿਆਉਣਾ ਚਾਹੁੰਦੇ। ਸਾਡੇ ਵਾਸਤੇ ਤੇ ਉਹ ਸਾਨੂੰ ਮੌਤ ਹੀ ਆ ਸਾਡੇ ਵਾਸਤੇ। ਜਦੋਂ ਵੀ ਬੋਲਦਾ ਸਾਨੂੰ ਆਂਦਾ ਕਦੀ ਕਾਚੂ ਮਾਰ ਕੇ ਮਾਰ ਦੂੰ, ਕਦੀ ਮੈਂ ਹਥਿਆਰ ਲਿਆਉਂਗਾ, ਮੈਂ ਐਂ ਕਰ ਦੂੰ ਜਾਂ ਕਰ ਦੂੰ। ਉੱਦਣ ਹੀ ਕਾਚੂ ਵਿਖਾਉਂਦਾ ਤੇ ਕਰਨ ਤੇ ਲਾ ਦੂੰ, ਗਾਟਾ ਲਾ ਦੂੰ, ਫਲਾਨ ਲਾ ਦੂੰ। ਸਾਡੇ ਵਾਸਤੇ ਉਹ ਮੌਤ ਆ।
ਇਹ ਸਨ ਸਮੂਹ ਨਗਰ ਵਰਾਣਾ ਦੀਆਂ ਔਰਤਾਂ ਜਿਨ੍ਹਾਂ ਦੇ ਨਾਲ ਉਸ ਮਾਸਟਰ ਵੱਲੋਂ ਦੁਰਵਿਹਾਰ ਕੀਤਾ ਗਿਆ।
ਹੂੰ।
ਹਾਂਜੀ, ਕੀ ਨਾਮ ਆਪਣਾ?
ਰੇਸ਼ਮੀ।
ਕਿਹੜਾ ਨਗਰ ਆ?
ਵਰਾਣਾ ਹੀ।
ਹਾਂਜੀ, ਵਰਾਣਾ।
ਵਰਾਣਾ ਹੀ ਆ। ਹਾਂਜੀ।
ਤੇ ਕੀ ਗੱਲ ਬਾਤ ਹੋਈ ਸੀ?
ਇਹ ਮੇਰੀ ਸੱਸ ਮੇਰੇ ਬੱਚੇ ਨੂੰ ਛੱਡਣ ਆਈ ਸਕੂਲ। ਉਹਨੂੰ ਕਹਿੰਦਾ ਕਿ ਤੂੰ ਕਿੱਦਾਂ ਕੁੱਟਦੀ ਆਂ, ਕਿਵੇਂ ਕੁੱਟਦੀ ਆਂ। ਉਹ ਬੱਚਾ ਛੱਡ ਕੇ ਚਲ ਗਈ। ਉਹ ਕਿ ਫੇਰ ਦੂਜੇ ਤੀਜੇ ਦਿਨ ਮੇਰੇ ਬੱਚੇ ਨੂੰ ਪਿੱਛੇ ਡੰਡਾ ਲੈ ਕੇ ਇੰਨਾ ਉਹਨੇ ਮਾਰਿਆ, ਕਹਿੰਦਾ ਤੂੰ ਪੜ੍ਹਦਾ ਕਿਉਂ ਨਹੀਂ ਆ? ਮੇਰੇ ਬੱਚੇ ਨੂੰ ਇੰਨੀ ਸੱਟ ਲੱਗੀ ਨਾ, ਬੇਹਿਸਾਬੀ ਸੱਟ ਲਾਈ ਉਹਨੇ, ਡੰਡੇ ਮਾਰ ਮਾਰ ਕੇ ਭਜਾਉਂਦਾ ਬੱਚੇ ਨੂੰ।
ਬੱਚੇ ਨੂੰ ਮਾਰਨ ਵਾਸਤੇ ਮਾਸਟਰ ਦੇ ਕੋਲ ਕੋਈ ਅਧਿਕਾਰ ਨਹੀਂ ਆ, ਇਸ ਬਾਰੇ ਤੁਹਾਨੂੰ ਜਾਣਕਾਰੀ ਹੈ?
ਨਹੀਂ।
ਤੇ ਫਿਰ ਤੁਹਾਡਾ ਮਤਲਬ ਕਿ ਸ਼ਿਕਾਇਤ ਕਰਾਉਣਾ ਫਰਜ਼ ਬਣਦਾ ਸੀ,
ਹਾਂਜੀ, ਮਾਸੀ ਭਾਜੀ ਨੇ ਵੀ ਦੱਸਿਆ ਸੀ ਕਿ ਭਾਜੀ ਸਾਡੇ ਬੱਚੇ ਨੂੰ ਕੁੱਟਿਆ ਉਹਨੇ।
ਜਾਂ ਕਿਸੇ ਮੋਤਬਰ ਨੂੰ ਦੱਸਿਆ ਤੁਸੀਂ?
ਹਾਂਜੀ, ਦੱਸਿਆ ਸੀ। ਹਾਂਜੀ।
ਮੈਂ ਕਾਰਵਾਈ ਕਰਵਾਈ।
ਹਾਂਜੀ, ਕਰਾਈ ਸੀ।
ਜੀ।
ਸਰਬਜੀਤ ਕੌਰ।
ਤੇ ਪਿੰਡ ਵਰਾਣਾ ਦੇ ਵਿੱਚ ਮਤਲਬ ਕਿ ਕੀ ਅਹੁਦਾ ਤੁਹਾਡਾ ਸਕੂਲ ਦੇ ਵਿੱਚ?
ਆਂਗਣਵਾੜੀ ਵਰਕਰ ਹਾਂ ਮੈਂ ਜੀ।
ਤੇ ਜਿਹੜਾ ਮਾਸਟਰ ਦੇ ਉੱਤੇ ਐਲੀਗੇਸ਼ਨ ਲੱਗੇ ਆ ਕਿ ਮਤਲਬ ਕਿ ਉਹ ਕਰੈਕਟਰ ਦਾ ਲੈਸ ਆ, ਇਹ ਬਿਲਕੁਲ ਸੱਚ ਆ?
ਹਾਂਜੀ ਸਰ। ਸੱਚ ਹੈ ਜੀ।
ਸੁਣਨ ਦੇ ਵਿੱਚ ਆਇਆ ਕਿ ਉਹਨੇ ਪਿੰਡ ਦੀਆਂ ਔਰਤਾਂ ਦੇ ਨਾਲ ਕੁਝ ਦੁਰਵਿਹਾਰ ਕੀਤਾ।
ਹਾਂਜੀ ਸਰ, ਮੇਰੀ ਹੈਲਪਰ ਦੇ ਨਾਲ ਕਰਦਾ ਸੀ ਬਾਰ-ਬਾਰ ਹਰਕਤਾਂ ਇਹ। ਜਿਹੜੇ ਛੋਟੇ ਬੱਚੇ ਛੱਡਣ ਆਉਂਦੀਆਂ ਸੀ ਮਾਵਾਂ, ਉਹਨਾਂ ਨੂੰ ਮਿਲ ਕੇ ਗਲਤ ਲੈਂਗੁਏਜ ਯੂਜ਼ ਕਰਦਾ ਸੀ। ਮੰਨ ਲਓ ਜੇ ਕਿ ਥੋੜ੍ਹਾ ਜਿਹਾ ਗੋਡਿਆਂ ਤੋਂ ਟੇਢਾ ਹੋ ਕੇ ਤੁਰਦਾ, ਉਹਨਾਂ ਨੂੰ ਬਾਰ-ਬਾਰ ਟੀਚਰਾਂ ਕਰਦਾ ਹੁੰਦਾ ਸੀ ਕਿ ਤੁਸੀਂ ਠੁਮਕ ਠੁਮਕ ਕਰਕੇ ਤੁਰਦੇ ਜੇ, ਕਿਸ ਤਰ੍ਹਾਂ ਤੁਰਦੇ ਜੇ, ਜਿਹਦਾ ਕਰਕੇ ਵਿਵਾਦ ਖੜਾ ਹੋ ਜਾਂਦਾ ਸੀ ਇਹਨਾਂ ਨਾਲ, ਬੀਬੀਆਂ ਨਾਲ।
ਅਜਿਹੀਆਂ ਗੱਲਾਂ ਕਰਨੀਆਂ ਇੱਕ ਸਿੱਖਿਆ ਅਧਿਆਪਕ ਨੂੰ ਸ਼ੋਭਾ ਦਿੰਦੀਆਂ?
ਸਰ ਨਹੀਂ।
ਇਸ ਸੰਬੰਧੀ ਤੁਸੀਂ ਮਤਲਬ ਕਿ ਸ਼ਿਕਾਇਤ ਦਰਜ ਕਰਵਾਈ ਹੈ ਜੀ?
ਹਾਂਜੀ ਸਰ, ਕਰਵਾਈ। ਡੀਸੀ ਸਾਹਿਬ ਕੋਲ ਗਏ, ਡੀਓ ਸਾਹਿਬ ਕੋਲ ਵੀ, ਮੈਂ ਆਪਣਾ ਬਾਲ ਵਿਕਾਸ ਮਹਿਕਮੇ ਨੂੰ ਵੀ ਦਿੱਤੀ ਆ ਇਸ ਚੀਜ਼ ਦੀ ਰਿਪੋਰਟ।
ਹਾਂਜੀ, ਕੀ ਨਾਮ ਭੈਣ ਜੀ ਤੇ ਕਿਹੜਾ ਪਿੰਡ ਆ?
ਪਿੰਡ ਵਰਾਣਾ, ਮੇਰਾ ਨਾਮ ਕੁਲਵੰਤ ਕੌਰ।
ਹਾਂਜੀ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਿੰਡ ਵਿੱਚ ਤਿੰਨ ਟੀਚਰ ਆਉਣੇ ਚਾਹੀਦੇ। ਸਾਡੇ ਪਿੰਡ ਵਿੱਚ ਸਾਡੇ ਸਕੂਲ ਦੀ ਬਹੁਤ ਹੀ ਜ਼ਿਆਦਾ ਸਾਡੀ ਨਾਲੇ ਪੰਚਾਇਤ ਦੀ ਬੇਇੱਜ਼ਤੀ ਹੁੰਦੀ ਆ ਤੇ ਨਾਲੇ ਸਕੂਲ ਦੀ ਬਹੁਤ ਬਦਨਾਮੀ ਹੋਣ ਡਈ ਆ।
ਠੀਕ ਹੈ ਜੀ।
ਸਾਡੇ ਪਿੰਡ ਉਹ ਟੀਚਰ ਨਹੀਂ ਸਹੀ, ਸਾਡੇ ਪਿੰਡ ਟੀਚਰ ਵਧੀਆ ਆਉਣੇ ਚਾਹੀਦੇ। ਮੇਰੀ ਇਹ ਮੰਗ ਆ। ਟੀਚਰ ਇੱਕ ਆਉਣ ਤੇ ਤਿੰਨ ਟੀਚਰ ਆਉਣ, ਇੱਕ ਮੈਡਮ ਆਵੇ।
ਸਤਿ ਸ਼੍ਰੀ ਅਕਾਲ ਜੀ, ਗੁਰਜੀਤ ਸਿੰਘ ਜੀ ਬੋਲ ਰਹੇ ਜੀ?
ਹਾਂਜੀ।
ਗੁਰਜੀਤ ਸਿੰਘ ਜੀ, ਇਹ ਪਿੰਡ ਵਰਾਣੇ ਦੇ ਵਿੱਚ ਇੱਕ ਦਰਬਾਰਾ ਸਿੰਘ ਜੀ ਬਤੌਰ ਟੀਚਰ ਸੇਵਾ ਨਿਭਾ ਰਹੇ ਸੀ, ਉਹ ਕਿਸ ਬਿਰਤੀ ਦੇ ਮਾਲਕ ਨੇ?
ਹਾਂਜੀ। ਦੇਖੋ ਜੀ, ਵਧੀਆ, ਮੇਰੀ ਗੱਲ ਸੁਣੋ, ਅਸੀਂ ਉਹਨਾਂ ਨਾਲ ਕਾਫੀ ਟਾਈਮ ਵਰਤੇ ਆ, ਠੀਕ ਹੈ। ਸਾਡਾ ਆਪਸ ਵਿੱਚ ਹੋ ਗਿਆ ਸੀ, ਬਾਅਦ ਦੇ ਵਿੱਚ ਅਸੀਂ ਆਪਸ ਵਿੱਚ ਥੋੜੀ ਸਾਡੀ ਅਣਬਣ ਹੋ ਗਈ ਸੀ ਦੋਵਾਂ ਜਣਿਆਂ ਦੀ।
ਹਾਂਜੀ, ਕਿਸ ਕਾਰਨ?
ਠੀਕ ਹੈ ਜੀ। ਉਹ ਕੋਈ ਕਾਰਨ ਹੋਊਗਾ, ਸਾਡਾ ਆਪਸੀ ਕਾਰਨ ਸੀ ਕੋਈ।
ਠੀਕ ਹੈ ਜੀ।
ਤੇ ਠੀਕ ਹੈ ਜੀ, ਉਹ ਇੱਕ ਦੂਜੇ ਨੂੰ ਸਾਡਾ ਨਾ ਮਤਲਬ ਕਿ ਬਿਹੇਵ ਨਹੀਂ, ਉਹਨਾਂ ਨੂੰ ਮੇਰਾ ਬਿਹੇਵ ਨਹੀਂ ਚੰਗਾ ਲੱਗਦਾ ਤੇ ਮੈਨੂੰ ਉਹਨਾਂ ਦਾ ਬਿਹੇਵ ਨਹੀਂ ਚੰਗਾ ਲੱਗਦਾ ਸੀ।
ਠੀਕ ਹੈ ਜੀ।
ਠੀਕ ਹੈ ਜੀ, ਤੇ ਇਸ ਕਰਕੇ ਸਾਡੇ ਮੱਤ ਨਹੀਂ ਰਲੀ ਤੇ ਇੱਕ ਦੋ ਵਾਰੀ ਉਹਨਾਂ ਨੇ ਮੈਨੂੰ ਮਤਲਬ ਕਿ ਗਲਤ ਮਲਤ ਵੀ ਬੋਲਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਅਸੀਂ ਆਪਸੀ ਠੀਕ ਹੈ, ਮੈਂ ਉਹਤੇ ਕੰਪਲੇਂਟ ਵੀ ਕੀਤੀ ਸੀ ਡੀਓ ਸਾਹਿਬ ਨੂੰ ਤੇ ਬਾਅਦ ਦੇ ਵਿੱਚ ਉਸ ਸੰਬੰਧੀ ਅਸੀਂ ਰਾਜੀਨਾਮਾ ਵੀ ਕਰ ਲਿਆ ਜਿੱਦਣ ਮੈਂ ਇੱਥੋਂ ਹੋਇਆ ਜੀ।
ਠੀਕ ਹੈ ਜੀ।
ਤੇ ਜਿਹੜੀ ਬਦਲੀ ਦੀ ਗੱਲ ਆਈ ਆ ਕਿ ਜੇ ਬਦਲੀ ਮੇਰੀ ਪੰਚਾਇਤ ਨੇ ਨਹੀਂ ਕਰਾਈ ਹੈਗੀ ਜੀ।
ਅੱਛਾ ਜੀ।
ਠੀਕ ਹੈ ਜੀ, ਜਦੋਂ ਆਪਾਂ ਦੋ ਟੀਚਰ ਆ, ਕਈਆਂ ਦੀ ਮੱਤ ਨਹੀਂ ਰਲਦੇ ਹੁੰਦੇ ਆਪਸ ਵਿੱਚ।
ਹੂੰ ਹੂੰ ਹੂੰ।
ਠੀਕ ਹੈ ਜੀ, ਮੈਂ ਉਹਨਾਂ ਨਾਲ ਨਹੀਂ ਮੱਤ ਰਲਿਆ ਤੇ ਮੈਂ ਸਮਝਿਆ ਕਿ ਮੇਰੀ ਹੁਣ ਬਦਲੀ ਹੋ ਰਹੀ, ਮੈਂ ਬਦਲੀ ਕਰਵਾ ਕੇ ਤੇ ਮੈਂ ਚਲੇ ਗਿਆ।
ਹਾਂਜੀ।
ਠੀਕ ਹੈ ਜੀ।
ਤੇ ਜਿਹੜੇ ਦਰਬਾਰਾ ਸਿੰਘ ਵੱਲੋਂ ਪੰਚਾਇਤ ਤੇ ਐਲੀਗੇਸ਼ਨ ਲਗਾਏ ਗਏ ਆ, ਉਹ ਸੱਚ ਆ ਜਾਂ ਝੂਠ ਆ?
ਤੇ ਹਾਂਜੀ, ਦੇਖੋ ਜੀ, ਐਲੀਗੇਸ਼ਨ ਜੋ ਵੀ ਲਗਾਏ ਗਏ ਹੋਣਗੇ, ਉਸ ਤੋਂ ਬਾਅਦ ਤੇ ਮੈਂ ਬਦਲੀ ਕਰਵਾ ਕੇ ਚਲੇ ਗਿਆ ਹਾਂ। ਉਸ ਤੋਂ ਬਾਅਦ ਇਹਨਾਂ ਦਾ ਕੋਈ ਆਪਸੀ ਝਗੜਾ ਹੋਇਆ ਵਾ ਪੰਚਾਇਤ ਦਾ ਤੇ ਇਹਨਾਂ ਦਾ।
ਹਾਂਜੀ।
ਠੀਕ ਹੈ ਜੀ, ਇਹ ਕਹਿੰਦੇ ਸੀ ਕਿ ਮਤਲਬ ਕਿ ਐਲੀਗੇਸ਼ਨ ਜੋ ਵੀ ਮੈਨੂੰ ਨਹੀਂ ਇਹਨਾਂ ਬਾਰੇ ਇੰਨੀ ਨੌਲੇਜ ਹੈਗੀ, ਮੈਨੂੰ ਇਹ ਆ ਕਿ ਮੇਰੇ ਤੋਂ ਬਾਅਦ ਹੋਇਆ ਜੋ ਵੀ ਹੋਇਆ ਵਾ।
ਅੱਛਾ ਅੱਛਾ। ਹੂੰ ਹੂੰ ਹੂੰ।
ਠੀਕ ਹੈ ਜੀ, ਇਹ ਮੈਂ ਚਲੇ ਗਿਆ ਸੀ, ਇਸ ਤੋਂ ਮੈਂ 2-4 ਮਹੀਨੇ ਬਾਅਦ ਜੋ ਵੀ ਪੰਚਾਇਤ ਨਾਲ ਝਗੜਾ ਹੋਇਆ ਵਾ। ਤੇ ਬਾਕੀ ਪੰਚਾਇਤ ਮੇਰੇ ਨਾਲ ਬਹੁਤ ਵਧੀਆ, ਮੈਂ ਜਿੱਥੇ ਵੀ ਇਹਨਾਂ ਨੂੰ ਕਹਿੰਦਾ ਹਾਂ ਮੇਰਾ ਸਹਿਯੋਗ ਦਿੰਦੀ ਸੀ ਪੰਚਾਇਤ।
ਹੂੰ ਹੂੰ ਹੂੰ।
ਜਿੱਥੇ ਮੈਂ ਦੋ ਵਾਰੀ ਦੇਖੋ ਜੀ ਨਵੋਦਿਆ ਦੇ ਪੇਪਰ ਹੀ ਦਵਾਏ ਬੱਚਿਆਂ ਨੂੰ, ਨਵੋਦਿਆ ਜੋ ਬੱਚੇ ਪਾਸ ਕਰਵਾਏ ਸੀ। ਉਸ ਤੋਂ ਬਾਅਦ ਮੈਂ ਦੋ ਵਾਰੀ ਗਿਆ ਵਾਂ ਸਟੇਟ ਖੜਵਾਉਣ, ਉਹਦੇ ਵਿੱਚ ਵੀ ਪੰਚਾਇਤ ਮੇਰਾ ਮਗਰ ਮਾਨ ਸਨਮਾਨ ਕਰ ਜਾਂਦੀ ਕਿ ਸਾਡੇ ਬੱਚਿਆਂ ਨੂੰ ਤੁਸੀਂ ਵਧੀਆ ਪੜ੍ਹਾ ਰਹੇ ਤੇ ਵਧੀਆ ਤੁਸੀਂ ਆਪਣੇ ਬੱਚਿਆਂ ਨੂੰ ਖੜ ਰਿਹਾ ਜਿੱਥੇ ਵੀ। ਦੋ ਵਾਰੀ ਸਟੇਟ ਖੜਵਾ ਕੇ ਲਿਆਇਆ ਜੀ ਬੱਚਿਆਂ ਨੂੰ, ਇੱਕ ਵਾਰੀ ਅਨੰਦਪੁਰ ਸਾਹਿਬ, ਇੱਕ ਨਾ ਮਲੇਰਕੋਟਲੇ ਹੋਏ ਸੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਬਾਕੀ ਉਹ ਜਿਹੜੀ ਸਾਡੀ ਆ, ਮੇਰੇ ਇਹੋ ਜਿਹਾ ਕੋਈ ਨਹੀਂ ਐਲੀਗੇਸ਼ਨ ਹੈਗਾ ਮੇਰਾ ਕਿ ਮੈਨੂੰ ਮੇਰੀ ਪੰਚਾਇਤ ਨੇ ਬਦਲੀ ਕਰਵਾਈ ਆ। ਨਹੀਂ ਜੀ, ਪੰਚਾਇਤ ਨੇ ਮੇਰਾ ਪੂਰਾ ਸਾਥ ਦਿੱਤਾ ਜਿੱਥੋਂ ਤੱਕ ਹੋ ਸਕਿਆ। ਮੈਨੂੰ ਆਂਦੇ ਜਿੱਥੇ ਲੋੜ ਹੈ ਸਾਨੂੰ ਦੱਸੋ। ਇਹ ਨਹੀਂ ਆ, ਮੌਜੂਦਾ ਪੰਚਾਇਤ ਨੇ ਵੀ ਤੇ ਪਿਛਲੀ ਪੰਚਾਇਤ ਹੀ ਆਪਣੀ ਕਾਂਗਰਸ ਦੀ, ਉਹਨਾਂ ਨੇ ਵੀ ਮੇਰਾ ਫੁੱਲ ਸਾਥ ਦਿੱਤਾ ਵਾ ਤੇ ਪਿੰਡ ਵਾਲਿਆਂ ਨੇ ਵੀ ਸਾਥ ਦਿੱਤਾ ਪੂਰਾ।
ਠੀਕ ਹੈ ਜੀ। ਤੇ ਪੰਚਾਇਤ ਨੇ ਤੁਹਾਡੀ ਬਦਲੀ ਕਰਵਾਈ ਆ ਜਾਂ ਤੁਸੀਂ ਖੁਦ ਆਪਣੀ ਬਦਲੀ ਕਰਵਾ ਕੇ?
ਠੀਕ ਹੈ ਜੀ। ਨਹੀਂ, ਮੈਂ ਖੁਦ ਕਰਵਾਇਆ, ਖੁਦ ਬਦਲੀ ਭਰੀ ਆ, ਖੁਦ ਪੋਰਟਲ ਤੇ ਬਦਲੀ ਭਰੀ ਆ ਜੀ। ਪੰਚਾਇਤ ਨੇ ਮੇਰੀ ਕੋਈ ਬਦਲੀ ਨਹੀਂ ਕਰਵਾਈ।
ਠੀਕ ਹੈ ਜੀ।
ਪੋਰਟਲ ਖੁੱਲੇ ਸੀ ਬਦਲੀ ਦੇ, ਪੋਰਟਲ ਖੁੱਲੇ ਸੀ ਤੇ ਮੈਂ ਆਪਣੀ ਮਰਜ਼ੀ ਨਾਲ ਇੱਥੋਂ ਬਦਲੀ ਕਰਵਾਈ ਹੈ।
ਠੀਕ ਹੈ ਜੀ। ਤੇ ਗ੍ਰਾਮ ਪੰਚਾਇਤ ਵਰਾਣਾ ਦਾ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਰਿਹਾ?
ਠੀਕ ਹੈ ਜੀ। ਹਾਂਜੀ। ਬਹੁਤ ਵਧੀਆ ਵਿਵਹਾਰ ਆ ਜੀ ਮੇਰੇ ਨਾਲ। ਮੇਰੇ ਨਾਲ ਜਿਹੜੇ ਸਾਬਕਾ ਸਰਪੰਚ ਸੀ ਆਪਣੇ, ਉਹ ਵੀ ਬਹੁਤ ਸੋਹਣਾ ਸਤਿਕਾਰ ਦਿੰਦੇ ਸੀ ਤੇ ਮੌਜੂਦਾ ਜਿਹੜਾ ਹੈਗੇ ਸਰਪੰਚ ਸਾਹਿਬ, ਉਹ ਵੀ ਆਪਣਾ ਬਹੁਤ ਸਤਿਕਾਰ ਕਰਨ ਦੇ। ਜਿੱਥੇ ਆਂਦੇ ਲੋੜ ਹੈ ਸਾਨੂੰ ਦੱਸੋ, ਅਸੀਂ ਤੁਹਾਡੇ ਮਗਰ ਆਵਾਂਗੇ, ਤੁਹਾਡੇ ਮਗਰ ਪਹੁੰਚਾਂਗੇ।
ਪਰ ਦਰਬਾਰਾ ਸਿੰਘ ਵੱਲੋਂ ਐਲੀਗੇਸ਼ਨ ਲਾਏ ਗਏ ਆ ਕਿ ਮਤਲਬ ਕਿ ਪੰਚਾਇਤ ਨੇ ਇੱਕ ਉਹਨਾਂ ਦੀ ਬਦਲੀ ਕਰਾਈ ਹੈ, ਇੱਕ ਉਹਨਾਂ ਨੂੰ ਮਾਰ ਕੁਟਾਈ ਕੀਤੀ ਆ।
ਠੀਕ ਹੈ ਜੀ। ਹਾਂਜੀ। ਜੀ ਉਹ ਮੈਨੂੰ ਇਸ ਵਾਰ ਝਗੜੇ ਬਾਰੇ ਕੋਈ ਨਹੀਂ ਪਤਾ ਜੀ ਵੀ ਕਿਉਂ ਆ ਤੇ ਕਿਵੇਂ ਆ।
ਠੀਕ ਹੈ, ਧੰਨਵਾਦ, ਧੰਨਵਾਦ, ਧੰਨਵਾਦ।
ਠੀਕ ਹੈ ਜੀ। ਠੀਕ ਹੈ ਜੀ। ਮੈਨੂੰ ਮੇਰੇ ਵਾਸਤੇ ਪੰਚਾਇਤ ਬਰਾਬਰ ਦਾ ਰੂਪ ਹੀ ਮੈਨੂੰ ਬਹੁਤ ਸੋਹਣਾ ਰਿਹਾ ਮੇਰੇ। ਠੀਕ ਹੈ।
ਮੈਡਮ ਅਮਨਜੀਤ ਕੌਰ ਜੀ ਬੋਲਦੇ?
ਹਾਂਜੀ।
ਹਾਂਜੀ ਮੈਡਮ ਜੀ, ਪੱਤਰਕਾਰ ਬੇਨਤੀ ਕਰਦਾ ਜਗਬਾਣੀ ਤੋਂ।
ਹਾਂਜੀ।
ਮੈਡਮ ਜੀ, ਇੱਕ ਨਾ ਤੁਹਾਡੇ ਮਤਲਬ ਕਿ ਸਕੂਲ ਦਾ ਵਿਵਾਦ ਭਖਿਆ ਜਿਹੜਾ ਵਰਾਣੇ ਸਕੂਲ ਦਾ, ਉਹਦੇ ਵਿੱਚ ਤੁਸੀਂ ਕਹਿ ਰਹੇ ਜੇ ਕਿ ਮਤਲਬ ਕਿ ਕੋਬਰਾ ਸੱਪ, ਬਲੈਕ ਕੋਬਰਾ ਜਿਹੜਾ ਉਹ ਮਤਲਬ ਕਿ ਆਇਆ, ਉਹਦਾ ਕੋਈ ਪ੍ਰੂਫ ਹੈਗਾ, ਕੋਈ ਵੀਡੀਓ ਵਗੈਰਾ ਹੈ ਜੀ?
ਹਾਂਜੀ। ਹਾਂਜੀ। ਭਾਜੀ, ਮੇਰੀ ਇੱਕ ਗੱਲ ਸੁਣੋ ਪੱਤਰਕਾਰ ਸਾਹਿਬ, ਅਚਾਨਕ ਬੰਦਾ ਖਲੋਤਾ ਹੁੰਦਾ, ਆਪਣਾ ਕੰਮ ਕਰਨ ਡਿਆ ਹੁੰਦਾ ਤੇ ਉਹਦੇ ਪੈਰਾਂ ਦੇ ਵਿੱਚ ਉਹਨੇ ਕੋਈ ਚੀਜ਼ ਖਲੋਤੀ ਹੁੰਦੀ ਆ, ਭੱਜ ਕੇ ਬਾਹਰ ਆਊਗਾ, ਉਹਦਾ ਇੰਨਾ ਦਿਲ ਦਹਿਲ ਜਾਂਦਾ ਵੀ ਮੇਰੇ ਨਾਲ ਕੀ ਬਣ ਚੱਲਿਆ ਸੀ ਜੇ ਮੈਨੂੰ ਡੰਗ ਵੱਜ ਜਾਂਦਾ, ਤੇ ਉਹ ਉਸ ਟਾਈਮ ਤੇ ਫਟਾਫਟ ਵੀਡੀਓ ਬਣਾਉਣ ਲੱਗੂਗਾ। ਤੁਸੀਂ ਇਸ ਗੱਲ ਦਾ ਜਵਾਬ ਦਿਓ।
ਨਹੀਂ ਮੈਡਮ ਜੀ, ਅੱਜ ਕੱਲ੍ਹ ਤੇ ਮਤਲਬ ਕਿ ਬੱਚੇ ਨਾ ਕੋਈ ਵੀ ਮਤਲਬ ਕਿ ਇੰਸੀਡੈਂਟ ਹੁੰਦਾ ਤੇ ਉਹਦਾ ਮਤਲਬ ਕਿ ਤੁਰੰਤ ਵੀਡੀਓ ਵਗੈਰਾ ਕਰਦੇ ਆ, ਇਹ ਤੇ ਕੋਈ ਗੱਲ ਨਹੀਂ ਹੈਗੀ। ਚਲੋ ਮਤਲਬ ਕਿ ਤੁਸੀਂ ਦੁਬਾਰਾ
ਭਾਜੀ, ਦੂਜੀ ਗੱਲ ਇਹ ਆ ਵੀ ਦੇਖੋ ਟੀਚਰ,
ਬਾਹਰ ਆ ਗਏ ਜੇ, ਬਾਹਰ ਆ ਕੇ ਵੀ ਮਤਲਬ ਕਿ ਪ੍ਰੂਫ ਦੇ ਤੌਰ ਤੇ ਮਤਲਬ ਕਿ ਤੁਸੀਂ ਰੱਖ ਸਕਦੇ ਸੀ ਵੀਡੀਓ ਕਰਕੇ ਵੀ ਆ ਸਾਡੇ ਸਕੂਲ ਦੇ ਵਿੱਚੋਂ ਕੋਬਰਾ ਸੱਪ ਜਿਹੜਾ ਉਹ।
ਭਾਜੀ, ਮੈਂ ਇਸ ਪਾਸੇ ਨਹੀਂ ਗਈ ਕਿਉਂਕਿ ਮੇਰਾ ਤੇ ਆਪਣਾ ਇੱਕ ਤੇ ਮੈਂ ਘਰੋਂ ਪਰੇਸ਼ਾਨ ਆ, ਇੱਕ ਮੇਰਾ ਉਹ ਜਦੋਂ ਇੰਨਾ ਜ਼ਬਰਦਸਤ ਹਾਦਸਾ ਮੇਰਾ ਹੋਣ ਲੱਗਾ ਤੇ ਮੇਰਾ ਇੱਕਦਮ ਬੀਪੀ ਵੱਧ ਗਿਆ ਤੇ ਮੈਂ ਉੱਥੇ ਖਲੋਤੀ, ਮੇਰਾ ਸਾਰਾ ਸਰੀਰ ਹੀ ਕੰਬੀ ਜਾਂਦਾ ਸੀ ਵੀ ਮੇਰੇ ਨਾਲ ਬਣ ਕੀ ਚੱਲਿਆ ਸੀ, ਜੇ ਮੈਨੂੰ ਇੱਥੇ ਕੁਝ ਹੋ ਜਾਂਦਾ ਮੇਰੇ ਘਰ ਦੇ ਜਿੰਦਰੇ ਵੱਜ ਜਾਣੇ। ਮੈਂ ਇੱਕ ਸਿੰਗਲ ਟੀਚਰ ਆਪਣੇ ਘਰ ਦੇ ਵਿੱਚ ਆ, ਕੋਈ ਮੇਰੇ ਘਰ 'ਚ ਬੰਦਾ ਨਹੀਂ ਹੈਗਾ। ਦੂਜੀ ਗੱਲ ਇਹ ਆ ਵੀ ਮੈਂ ਕਦੀ ਆਪਣੇ ਫੋਨ ਨੂੰ ਆਪਣੇ ਬੱਚਿਆਂ ਨੂੰ ਹੱਥ ਨਹੀਂ ਲਾਉਣ ਦਿੱਤਾ ਤੇ ਮੈਂ ਜਿਹੜੇ ਸਕੂਲ ਦੇ ਬੱਚੇ ਇਹਨਾਂ ਨੂੰ ਟੀਚਰ ਹੱਥ ਲਾਉਣ ਦਊਗਾ ਫੋਨ ਨੂੰ?
ਓਕੇ।
ਮੈਂ ਤੇ ਅੱਧਾ ਘੰਟਾ ਕਮ ਸੇ ਕਮ ਮੇਰੀਆਂ ਆਂਟੀਆਂ ਨੇ ਪਾਣੀ ਪਿਆਇਆ, ਮੈਂ ਅੱਧਾ ਘੰਟਾ ਉੱਥੇ ਬਰਾਂਡੇ ਦੇ ਵਿੱਚ ਉਹਨਾਂ ਮੈਨੂੰ ਕੁਰਸੀ ਦਿੱਤੀ ਤੇ ਮੇਰਾ ਦਿਲ ਹੀ ਵੱਸ 'ਚ ਨਹੀਂ ਆਇਆ ਵੀ ਇੰਨਾ ਚਿਰ ਵੀ ਮੇਰੇ ਨਾਲ ਬਣ ਕੀ ਚੱਲਿਆ ਸੀ ਇੱਥੇ।
ਨਹੀਂ, ਠੀਕ ਹੈ ਜੀ।
ਤੇ ਦੂਜੀ ਗੱਲ, ਜਿੱਥੇ ਇੰਨਾ ਗੰਦ ਆ, ਤੁਸੀਂ ਇਹ ਵੇਖੋ ਵੀ ਮੌਸਮ ਕਿਹੋ ਜਿਹਾ ਚੱਲਣ ਡਿਆ, ਰੋਜ਼ ਤੇ ਬਾਰਿਸ਼ ਹੋਣ ਡਈ ਆ, ਤੇ ਇਹੋ ਜਿਹੇ ਗੰਦ ਦੇ ਵਿੱਚੋਂ ਇਹੋ ਜਿਹੀਆਂ ਚੀਜ਼ਾਂ ਨਾ ਨਿਕਲਣਗੀਆਂ ਤੇ ਹੋਰ ਦੱਸੋ ਇਹ ਤੋਂ ਕੀ ਨਿਕਲੂਗਾ?
ਨਹੀਂ ਮੈਡਮ ਜੀ, ਅਸੀਂ ਮਤਲਬ ਕਿ ਤੁਹਾਡੇ ਕੋਲੋਂ ਇਹ ਸਿਰਫ ਪੱਖ ਹੀ ਜਾਣਿਆ ਵਾ, ਅਸੀਂ ਇਹ ਨਹੀਂ ਗੱਲ ਕਹੀ ਕਿ ਮਤਲਬ ਕਿ ਉੱਥੇ ਨਿਕਲਿਆ ਨਹੀਂ ਨਿਕਲਿਆ।
ਹਾਂਜੀ, ਫਿਰ ਉਸ ਦਿਨ ਸਰ, ਉਸ ਦਿਨ ਇੱਕ ਦੀ ਡਿਊਟੀ ਵੀ ਲੱਗੀ ਹੋਈ ਜੇ, ਉਸ ਦਿਨ ਬਾਹਰੋਂ ਮੈਡਮ ਦੀ ਡਿਊਟੀ ਵੀ ਲੱਗੀ ਹੋਈ ਜੇ, ਜਿਹੜੇ ਗੋਹਾਂ ਦੇ ਬੱਚੇ ਆਣ ਕੇ ਵੜੇ, ਉਹ ਮੈਡਮ ਦੇ ਸਾਹਮਣੇ ਵੜੇ ਜੇ ਆਣ ਕੇ ਇੱਥੇ।
ਸਿਰਫ ਅਸੀਂ ਤੁਹਾਡਾ ਪੱਖ ਮਤਲਬ ਕਿ ਜਾਣਿਆ ਕਿਉਂਕਿ ਤੁਸੀਂ
ਉਸ ਦਿਨ ਹੀ ਸੱਪ ਸੀ ਤੇ ਉਸ ਦਿਨ ਹੀ ਗੋਹਾਂ ਦੇ ਬੱਚੇ ਸੀ ਇੱਥੇ।
ਠੀਕ ਹੈ ਜੀ।